ਕਿਸਾਨ ਦੋਸਤੋ, ਕਈ ਥਾਵਾਂ ਤੋਂ ਖਬਰ ਆ ਰਹੀਆਂ ਕਿ ਜਿਹੜੀ ਕਣਕ ਦੇ ਵਿੱਚ ਗੁਲਾਬੀ ਸੁੰਡੀ ਦਾ ਅਟੈਕ ਹੈ। ਕਈ ਜਗ੍ਹਾ ਦੇ ਉੱਤੇ ਹੈ ਤੇ ਕਈ ਪਿੰਡਾਂ ਵਿੱਚ ਵੇਖਿਆ ਬਿਲਕੁਲ ਨਹੀਂ ਹੈਗਾ। ਇਸ ਕਰਕੇ ਖੇਤ ਦਾ ਨਿਰੀਖਣ ਕਰਦੇ ਰਹੋ ਤੇ ਜੇਕਰ ਲੱਗਦਾ ਕਿਤੇ ਤਾਂ ਫੇਰ ਹੀ ਉਹਦਾ ਉਪਚਾਰ ਕਰੋ, ਨਹੀਂ ਤਾਂ ਕੋਈ ਲੋੜ ਨਹੀਂ, ਕਿਉਂਕਿ ਜਦੋਂ ਹੀ ਮੌਸਮ ਥੋੜ੍ਹਾ ਜਿਹਾ ਤਬਦੀਲ ਹੋਇਆ, ਥੋੜ੍ਹੀ ਠੰਡ ਹੋਣੀ ਸ਼ੁਰੂ ਹੋਈ ਹੈ ਮਾਮੂਲੀ ਜਿਹੀ ਹੁਣ, ਉਹਦੇ ਨਾਲ ਹੀ ਇਹਦਾ ਅਟੈਕ ਆਪਣੇ ਆਪ ਰੁਕ ਜਾਣਾ। ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਜੇ ਕਿਤੇ ਅਟੈਕ ਜ਼ਿਆਦਾ ਹੈ ਤਾਂ ਫਿਰ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਮੁਤਾਬਕ ਇੱਕ ਤਾਂ ਇਹ ਵੀ ਪਾਣੀ ਦਿਨ ਵੇਲੇ ਲਾ ਦਿਓ, ਜਿਹੜੇ ਬਗਲੇ ਵਗੈਰਾ ਉਹ ਸੁੰਡੀਆਂ ਜਿਹੜੀਆਂ ਨਿਕਲਣਗੀਆਂ ਬਾਹਰ ਉਹਨੂੰ ਚੁਗ ਲੈਣਗੇ। ਤੇ ਬਾਕੀ ਸਿਫਾਰਸ਼ ਹੈਗੀ ਹੈ ਸੱਤ ਕਿਲੋ ਮੋਰਟਲ ਜਾਂ ਰੀਜੈਂਟ, ਤੇ ਜਿਹੜਾ ਜਿਹਦਾ ਟੈਕਨੀਕਲ ਫਿਪਰੋਨਿਲ ਹੈ, ਤੇ ਜਾਂ ਇੱਕ ਲੀਟਰ ਕਲੋਰੋਪੈਰੀਫਾਸ ਵੀਹ ਕਿਲੋ ਸਲਾਬੀ ਮਿੱਟੀ ਦੇ ਵਿੱਚ ਰਲਾ ਕੇ ਖੇਤ ਦੇ ਵਿੱਚ ਇਹਨੂੰ ਖਿਲਾਰ ਦਿਓ, ਪਾਣੀ ਲਾਉਣ ਤੋਂ ਪਹਿਲਾਂ ਛਿੱਟਾ ਦੇ ਦਿਓ। ਤੇ ਜਾਂ ਇਹਦੇ ਬਦਲ ਵਜੋਂ ਅਸੀਂ ਪੰਜਾਹ ਮਿਲੀਲੀਟਰ ਕੋਰਾਜ਼ਨ ਉਹਦੀ ਸਪਰੇਅ ਕਰ ਸਕਦੇ ਹਾਂ। ਅੱਸੀ ਤੋਂ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਨੈਪਸਿਕ ਪੰਪ ਨਾਲ ਸਪਰੇਅ ਕਰ ਦਿਓ, ਉਹਦੇ ਨਾਲ ਵੀ ਕੰਟਰੋਲ ਹੋ ਜਾਏਗੀ। ਤੇ ਦੋ ਗੱਲਾਂ ਦਾ ਹੋਰ ਧਿਆਨ ਰੱਖੋ ਕਿ ਮੈਂ ਵੇਖਿਆ ਫੀਲਡ ਦੇ ਵਿੱਚ ਜਿੱਥੇ ਸਾਡੇ ਕਿਸਾਨ ਚੁਕੰਨੇ ਹੋ ਗਏ ਨੇ ਤੇ ਜਾਂ ਵਿਭਾਗ ਚੁਕੰਨਾ ਹੋ ਗਿਆ, ਉੱਥੇ ਕੁਛ ਜਿਹੜੀਆਂ ਪੈਸਟੀਸਾਈਡ ਕੰਪਨੀਆਂ ਤੇ ਉਹ ਵੀ ਚੁਕੰਨੀਆਂ ਹੋ ਗਈਆਂ, ਪਰ ਉਹ ਹੋਰ ਤਰੀਕੇ ਨਾਲ ਉਹ ਕਈ ਤਰ੍ਹਾਂ ਦੀਆਂ ਦਵਾਈਆਂ ਆਪਣੇ ਸਿਫਾਰਸ਼ ਕਰ ਰਹੀਆਂ, ਤੇ ਪੈਸਟੀਸਾਈਡ ਵਾਲੇ ਜਿਹੜੇ ਵੀਰ ਆ ਉਹਨਾਂ ਨੂੰ ਵੀ ਜਾਂ ਹੋਰ ਕਿਸਾਨਾਂ ਨੂੰ ਵੀ, ਕੋਈ ਪੈਥਰੋਇਡ ਕੋਈ ਵਗੈਰਾ ਵਗੈਰਾ, ਤੇ ਉਹਨਾਂ ਤੋਂ ਬਿਲਕੁਲ ਬਚੋ ਜੀ, ਉਹਨਾਂ ਦੇ ਸਾਈਡ ਇਫੈਕਟ ਵੀ ਬਹੁਤ ਨੇ। ਇਸ ਕਰਕੇ ਇਸ ਗੱਲ ਦਾ ਖਿਆਲ ਰੱਖੋ। ਦੂਜੀ ਗੱਲ ਇਹ ਹੈ ਕਿ ਜਦੋਂ ਅਟੈਕ ਆਉਂਦਾ ਹੈ, ਪਹਿਲੀ ਗੱਲ ਤਾਂ ਵੇਖਿਆ ਪਿਛਲੇ ਸਾਲ ਵੀ ਵੀ ਕਣਕ ਦੀ ਜਿਹੜੀ ਮੇਨ ਜਿਹੜੀ ਹੈਗੀ ਹੈ ਤਣਾ, ਜਦੋਂ ਉੱਤੇ ਅਟੈਕ ਆ ਜਾਂਦਾ ਤਾਂ ਉਸ ਦੇ ਵਿੱਚੋਂ ਪਾਸੇ ਹੋਰ ਫਟਾਰਾ ਆ ਜਾਂਦਾ ਕਣਕ ਦਾ। ਤੇ ਪਰ ਜੇ ਬਹੁਤ ਛੋਟੀ ਕਣਕ ਉੱਤੇ ਅਟੈਕ ਹੋ ਗਿਆ, ਸਾਨੂੰ ਲੱਗਦਾ ਵੀ ਇਹ ਪੌਦੇ ਕੁਛ ਵਿੱਚ ਬਿਲਕੁਲ ਹੀ ਖਤਮ ਹੋ ਗਏ ਹੈ, ਤਾਂ ਉਸ ਦਾ ਇੱਕ ਹੱਲ ਇਹ ਵੀ ਹੈਗਾ ਵੀ ਤੁਸੀਂ ਕੋਈ ਵੀ ਲੇਟ ਵੈਰਾਈਟੀ, ਵੈਸੇ ਤਾਂ ਸਾਰੀ ਕਣਕਾਂ ਹੀ ਅਜੇ ਚੌਥੇ ਹਫ਼ਤੇ ਤੱਕ ਸਿਫਾਰਸ਼ ਕੀਤੀਆਂ ਗਈਆਂ, ਤਾਂ ਲਗਭਗ ਚੌਥਾ ਹਫ਼ਤਾ ਹੀ ਚੱਲ ਰਿਹਾ, ਤੇ ਜਿਹੜੀ ਵੀ ਤੁਸੀਂ ਕਣਕ ਬੀਜੀ ਚਾਹੇ ਉਸਦਾ ਹੀ ਕੋਈ ਅੱਠ ਦਸ ਕਿਲੋ ਕਣਕ ਲੈ ਕੇ ਤੇ ਉਹਨੂੰ ਛਿੱਟਾ ਦੇ ਦਿਓ, ਤੇ ਪਾਣੀ ਤੋਂ ਪਹਿਲਾਂ ਵੀ ਦਿੱਤਾ ਜਾ ਸਕਦਾ ਹੈ, ਜੇ ਪਾਣੀ ਲੱਗਿਆ ਤਾਂ ਵੀ ਕੋਈ ਗੱਲ ਨਹੀਂ, ਗਿੱਲ ਦੇ ਵਿੱਚ ਵੀ ਉਹਨੇ ਹੋ ਜਾਣਾ। ਤੇ ਜੇ ਕਿਤੇ ਕਣਕ ਬਿਰਲੀ ਰਹਿੰਦੀ ਹੈ ਤਾਂ ਉਹ ਨਾਲ ਰਲ ਜਾਂਦੀ ਹੈ, ਕਿਉਂਕਿ ਕਣਕ ਆਮ ਤੌਰ ਤੇ ਵੇਖਿਆ ਆਪਾਂ ਜਦੋਂ ਕਟਾਈ ਦਾ ਸੀਜ਼ਨ ਆਉਂਦਾ, ਚਾਹੇ ਅਗੇਤੀ ਪਛੇਤੀ ਇੱਕੋ ਟਾਈਮ ਤੇ ਆ ਜਾਂਦੀ ਹੈ। ਇਸ ਕਰਕੇ ਇਹ ਤਰੀਕਾ ਵੀ ਵਰਤਿਆ ਜਾ ਸਕਦਾ ਹੈ।